ਪਹਿਲਾ ਬਚਨ ਸਤਿਗੁਰੂ ਕਹਿੰਦੇ ਕਿਰਤ ਧਰਮ ਦੀ ਕਰਨੀ। ਕਿਰਤ ਤੇਰੀ ਡਿਊਟੀ ਜਿਹੜੀ ਵੀ ਕਰਦਾ ਉਹ ਧਰਮ ਦੇ ਅਨੁਸਾਰ ਹੋਵੇ, ਧਰਮ ਦੇ ਅਨੁਕੂਲ ਹੋਵੇ। ਸਭ ਤੋਂ ਪਹਿਲਾਂ ਤਾਂ ਕਿਰਤ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਨੱਕੇ ਮੋੜ ਮੋੜ ਕੇ ਸਿਖਾਇਆ ਵੀ ਕਿੱਦਾਂ ਨੱਕੇ ਮੋੜਨੇ ਆ, ਮੱਝਾਂ ਚਾਰ ਚਾਰ ਸਿਖਾਇਆ ਕਿੱਦਾਂ ਮੱਝਾਂ ਚਾਰਨੀ ਹੈ। ਸਤਿਗੁਰਾਂ ਨੇ ਕੰਮ ਕਰ ਕਰਕੇ ਦੱਸਿਆ, ਸਾਨੂੰ ਕਿਰਤ ਤੋਂ ਰੋਕਿਆ ਨਹੀਂ। ਫਿਰ ਵੀ ਸਿੱਖ ਕਹਿੰਦਾ ਲੈ ਜੇ ਅੰਮ੍ਰਿਤ ਛਕ ਲਿਆ ਜ਼ਿੰਦਗੀ ਕੀ ਰਹਿ ਗਈ, ਇੰਨਾ ਸੌਖਾ ਰਸਤਾ ਤੈਨੂੰ ਦੇਤਾ, ਹਜੇ ਵੀ ਡੋਲਦਾ ਫਿਰਦਾ ਵੀ ਮੈਨੂੰ ਪਤਾ ਨਹੀਂ ਪੜ੍ਹਾਈ ਨਹੀਂ ਹੋਊਗੀ, ਪਤਾ ਨਹੀਂ ਵਿਆਹ ਨਹੀਂ ਹੋਣਾ ਮੇਰਾ, ਪਤਾ ਨਹੀਂ ਨੌਕਰੀ ਨਹੀਂ ਕਰ ਸਕਦਾ। ਬਹੁਤ ਵੱਡਾ ਕੋਈ ਹਊਆ ਨਾ ਬਣਾਓ, ਸਾਦਗੀ ਵਿੱਚ ਰਹੋ, ਸਿੰਪਲ ਜਿਹੜਾ ਜੀਵਨ ਗੁਰੂ ਸਾਹਿਬ ਨੇ ਦਿੱਤਾ। ਸਿੱਖ ਨੂੰ ਹੁਕਮ ਹੈ ਦਸਾਂ ਨੋਹਾਂ ਦੀ ਕਿਰਤ ਕਰਨੀ। ਨਿਕੰਮੇ ਨੂੰ ਗੁਰੂ ਨਾਨਕ ਦੇ ਘਰ ਵਿੱਚ ਕੋਈ ਥਾਂ ਨਹੀਂ। ਨਿਕੰਮੇ ਨੂੰ ਪਰਮੇਸ਼ਰ ਤੇ ਆਪ ਸਾਰਿਆਂ ਨੂੰ ਪਾਲ ਰਿਹਾ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। waheguru ਤੇ ਆਪ ਕੰਮ ਕਰਦਾ। ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਆਪ ਤੂੰ ਸ੍ਰਿਸ਼ਟੀ ਸਾਜ ਕੇ ਆਪੇ ਸਾਰਿਆਂ ਨੂੰ ਰੋਜੀ ਬਖਸ਼ੀ ਹੈ, ਰੋਜੀ ਤੇਰੀ ਦਿੱਤੀ ਕੋਈ ਕਰਦਾ ਹੈ। ਕੰਮ ਲਾਏ ਹੋਏ ਨੇ ਸਾਰੇ, ਕੋਈ ਭੁੱਖਾ ਨਹੀਂ ਸੌਂਦਾ। ਕਰਮਾਂ ਅਨੁਸਾਰ ਕੁਝ ਨਾ ਕੁਝ ਸਾਰਿਆਂ ਦੇ ਮੂੰਹ ਪੈਂਦਾ ਹੀ ਪੈਂਦਾ। ਆਪ waheguru ਸਾਰੇ ਕੰਮ ਕਰ ਰਹੇ। ਕਿਹੜੇ ਕਿਹੜੇ ਕੰਮ ਕਰਦਾ? ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆ। ਪਵਨ ਉਹਦੇ ਭੈ ਵਿੱਚ ਹੈ, ਦਰਿਆ ਉਹਦੇ ਹੁਕਮ ਵਿੱਚ ਚੱਲਦੇ ਪਏ ਨੇ। ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਆ ਧਰਤੀ ਉਹਦੇ ਹੁਕਮ ਅਨੁਸਾਰ ਚੱਲ ਰਹੀ ਹੈ, ਇਹ ਮਾਲਕ ਹੀ ਚਲਾ ਰਿਹਾ। ਆਪ waheguru ਸਾਰੇ ਕੰਮ ਕਰਦਾ ਹੈ, ਉਹਨੂੰ ਨਿਕੰਮਿਆਂ ਹੀ ਨਹੀਂ ਚੰਗੇ ਲੱਗਦੇ, ਕੰਮ ਕਰਨ ਵਾਲਾ ਹੋਵੇ। waheguru ਨੇ ਸੰਸਾਰ ਬਣਾਇਆ, ਉਹਦੇ ਸੰਸਾਰ ਪ੍ਰਤੀ ਤੁਹਾਡਾ ਕੋਈ ਨਾ ਕੋਈ ਯੋਗਦਾਨ ਹੋਵੇ। ਭਾਵੇਂ ਉਹ ਤੁਸੀਂ ਚੰਗੇ ਸਕੂਲ ਵਿੱਚ ਪੜ੍ਹਾ ਕੇ ਕੋਈ ਚੰਗੀ ਵਿੱਦਿਆ ਪ੍ਰਦਾਨ ਕਰਕੇ ਚੰਗੇ ਨਾਗਰਿਕ ਬਣਾ ਦਿਓ, ਭਾਵੇਂ ਚੰਗੀ ਪੜ੍ਹਾਈ ਕਰਕੇ ਰੱਬ ਦੇ ਜੀਵਾਂ ਦੀ ਕੋਈ ਦਵਾ ਬੂਟੀ, ਕੋਈ ਵੈਦ, ਕੋਈ ਡਾਕਟਰ ਦੀ ਨੌਕਰੀ ਚੰਗੀ ਪੜ੍ਹਾਈ ਕਰ ਲਓ, ਭਾਵੇਂ ਪੋਲਿਟਿਕਸ ਵਿੱਚ ਜਾ ਕੇ ਚੰਗੇ ਸਮਾਜ ਦੇ ਚੋਣਕਾਰ ਬਣ ਜੋ, ਚੰਗਾ ਕੋਈ ਸਮਾਜ ਦਾ ਭਲਾ ਹੋ ਜਾਵੇ, ਇਦਾਂ ਦੀ ਕੋਈ ਕਿਰਤ ਹੋਵੇ। ਕੰਮ ਜਿਹੜਾ ਮਰਜ਼ੀ ਹੋਵੇ, ਪਰ ਹੋਵੇ ਕਿਰਤ ਧਰਮ ਦੀ, ਧਰਮ ਦੇ ਅਨੁਸਾਰ। ਅੱਜ ਕੱਲ ਵੇਖਣ ਚ ਆਉਂਦਾ, ਕਈ ਘਰਾਂ 'ਚ ਜਾਓ ਤੇ ਭੈਣਾਂ ਕਹਿੰਦੀਆਂ ਜੀ ਪੁੱਤਰ ਸਾਡਾ ਜੀ ਬੀ ਸੀ ਏ ਕਰ ਰਿਹਾ, ਪੁੱਤਰ ਸਾਡਾ ਜੀ ਚੰਗੀ ਪੜ੍ਹਾਈ ਕਰ ਰਿਹਾ, ਤੇ ਧੀ ਨੂੰ ਅਸੀਂ ਬਿਊਟੀ ਪਾਰਲਰ ਦਾ ਕੋਰਸ ਕਰਾ ਰਹੇ ਹਾਂ। ਬਿਊਟੀ ਪਾਰਲਰ ਹੁਣ ਇੱਥੇ ਉਹਨੂੰ ਪੁੱਛਿਆ ਜਾਵੇ ਵੀ ਬਿਊਟੀ ਪਾਰਲਰ 'ਚ ਕੀ ਹੁੰਦਾ, ਤੇ ਅੱਗੋਂ ਆਵਾਜ਼ ਆਏਗੀ ਜੀ ਲੋਕਾਂ ਦੀ ਸਿੱਖੀ ਵੱਢਦੀ ਹੈ ਇਹ। ਸਾਡੀ ਧੀ ਜਿਹੜੀ ਸਿੱਖੀ ਨੂੰ ਸਾਂਭਣ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਤਤਪਰ ਹੋਣ ਨੂੰ ਕਿਹਾ, ਤੇ ਸਾਡੀ ਧੀ ਜਾ ਕੇ ਉਹ ਭਰਵੱਟੇ ਬਣਾ ਦਿੱਤੇ, ਉਹੀ ਕੁਝ ਵੈਕਸਿੰਗ ਆਹ ਚੀਜ਼ਾਂ ਕਰ ਕਰਕੇ ਲੋਕਾਂ ਦੀ ਸਿੱਖੀ ਦਾ ਘਾਣ ਕਰਦੀ ਹੈ, ਕੇਸ ਕਤਲ ਕਰਦੀ ਹੈ ਲੋਕਾਂ ਦੇ। ਇਦਾਂ ਦੀ ਕਿਰਤ ਨਾਲੋਂ ਆਪਣੀ ਧੀ ਨੂੰ ਘਰ ਬਿਠਾ ਲਓ। ਆਖੋ ਸਤਨਾਮ ਅੱਗ ਲਾਉਣੀ ਇਹੋ ਜਿਹੇ ਪੈਸੇ ਨੂੰ, ਇਹੋ ਜਿਹੇ ਸੋਨੇ ਨੂੰ ਅੱਗ ਲਾਉਣੀ ਜਿਹੜਾ ਕੰਨਾਂ ਨੂੰ ਖਾਵੇ।
ਸ਼੍ਰੀ waheguru.
ਇਦਾਂ ਦੀ ਮਾਇਆ ਨੂੰ ਅੱਗ ਲਾਉਣੀ ਹੈ ਜਿਹੜੀ ਜੀਵਨ ਮੁਕਾ ਦੇਵੇ ਸਾਡਾ, ਜਿਹੜੀ ਗੁਰੂ ਨੂੰ ਪਿੱਠ ਦਵਾ ਦੇਵੇ। ਆਹ ਤਾਂ ਹੋ ਗਈ ਗੁਰਮੁਖੋ ਬਿਊਟੀ ਪਾਰਲਰ ਦੀ ਗੱਲ। ਬਾਕੀ ਜਿਹੜੇ ਚੰਗੀਆਂ ਨੌਕਰੀਆਂ ਲੱਗ ਗਏ, ਸੱਚੀ ਤੇ ਸੁੱਚੀ ਕਿਰਤ ਹੋਵੇ। ਧਰਮ ਦੀ ਕਿਰਤ ਦਾ ਅਰਥ ਹੈ ਧਰਮ ਜੋ ਕਹਿੰਦਾ, ਜੋ ਤੇਰੇ ਸਤਿਗੁਰੂ ਨੇ ਤੈਨੂੰ ਸਮਝਾਇਆ ਉਹਨਾਂ ਅਸੂਲਾਂ ਨੂੰ ਮੰਨ ਕੇ ਤੇਰੀ ਕਿਰਤ ਹੋਵੇ। ਮੰਨ ਕੇ ਚੰਗੀ ਨੌਕਰੀ ਲੱਗ ਗਈ, ਵਧੀਆ ਅਫਸਰ ਲੱਗ ਗਿਆ, ਸਿਵਲ ਸਰਵਿਸ ਕੋਈ ਪੇਪਰ ਪਾਸ ਹੋ ਗਿਆ, ਆਈ ਏ ਐਸ ਤੱਕ ਦੀ ਪੋਸਟ ਪਹੁੰਚ ਗਿਆ, ਵਧੀਆ ਸੀ ਏ ਵੀ ਬਣ ਗਿਆ। ਹੁਣ ਕਿਸੇ ਨੂੰ ਲੋੜ ਪੈ ਗਈ ਤੇਰੇ ਤੋਂ ਕੰਮ ਦੀ ਵੀ ਸਾਡਾ ਗੁਰਸਿੱਖ ਗੁਰੂ ਭਾਈ ਹੈ ਤੇ ਅਸੀਂ ਇਹਨੂੰ ਬੇਨਤੀ ਕਰੀਏ ਤੇ ਗਾਂਹ ਰਿਸ਼ਵਤ ਨਾ ਲਵੇ। ਜੇ ਤਾਂ ਰਿਸ਼ਵਤ ਲੈਂਦਾ ਫਿਰ ਕਾਹਦੀ ਤੇਰੀ ਕਿਰਤ ਹੈ? ਰੱਬ ਨੇ ਤੈਨੂੰ ਚੰਗਾ ਦਿਮਾਗ ਦਿੱਤਾ, ਚੰਗਾ ਪੜ੍ਹ ਕੇ ਡਾਕਟਰ ਬਣ ਗਿਆ, ਡਾਕਟਰ ਵੀ ਬਣਿਆ ਤੇ ਗੁਰਮੁਖੋ ਲੋਕਾਂ ਦੀ ਛਿੱਲ ਲਾਹੁਣ ਲੱਗ ਗਿਆ, ਗਰੀਬਾਂ ਦੀ ਛਿੱਲ ਲਾਹੁਣ ਲੱਗ ਗਿਆ। ਲੋੜਵੰਦ ਨੇ ਤੇਰੇ ਕੋਲ ਆਉਣਾ ਹੀ ਹੈ ਤੇ ਤੂੰ ਛਿੱਲ ਲਾਹੁਣ ਲੱਗ ਗਿਆ। ਮਾਫ ਕਰਿਓ, ਇਦਾਂ ਦੇ ਬੰਦਿਆਂ ਦੀ ਕਿਰਤ ਨਿਕੰਮਿਆਂ ਤੋਂ ਵੀ ਭੈੜੀ ਹੈ, ਨਿਕੰਮਿਆਂ ਤੋਂ ਵੀ ਭੈੜੀ। ਸੋ ਕਿਰਤ ਧਰਮ ਦੀ ਕਰਨੀ, ਧਰਮ ਦੀ ਕਿਰਤ ਹੋਵੇ। ਕੰਮ ਗੁਰਸਿੱਖ ਕੋਈ ਵੀ ਕਰੇ ਪਰ ਇਹਦੇ ਕੰਮ ਦੇ ਅਸੂਲ ਹੋਣ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਦਿੱਤੇ। ਅਕਾਲ ਤਖਤ ਸਾਹਿਬ ਤੇ ਇਧਰਲੇ ਪਾਸੇ ਦਰਬਾਰ ਸਾਹਿਬ। ਅਕਾਲ ਤਖਤ ਸਾਹਿਬ ਜਾਓਗੇ ਤੁਸੀਂ ਉੱਪਰ, ਤੁਹਾਨੂੰ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਜਾਣਗੇ, ਪਰ ਜਦੋਂ ਤੁਸੀਂ ਦਰਬਾਰ ਸਾਹਿਬ ਮੱਥਾ ਟੇਕੋਗੇ, ਅੱਗੇ ਦਰਸ਼ਨ ਡਿਉਢੀ ਹੈ, ਤੁਹਾਨੂੰ ਅਕਾਲ ਤਖਤ ਸਾਹਿਬ ਦੇ ਦਰਸ਼ਨ ਨਹੀਂ ਹੋਣਗੇ। ਅਕਾਲ ਤਖਤ ਸਾਹਿਬ ਦੇ ਦਰਬਾਰ ਸਾਹਿਬ ਤੋਂ ਦਰਸ਼ਨ ਨਹੀਂ, ਪਰ ਅਕਾਲ ਤਖਤ ਸਾਹਿਬ ਤੋਂ ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਨੇ। ਮਤਲਬ ਕੀ ਹੈ? ਗੁਰੂ ਅਰਜਨ ਦੇਵ ਜੀ ਨੇ ਇਦਾਂ ਦੀ ਉਸਾਰੀ ਕਰਾਈ ਸੀ ਵੀ ਜਦੋਂ ਸਿੱਖ ਆਵੇ ਉਹਨੂੰ ਚੇਤੇ ਹੋ ਜਾਵੇ, ਜਦੋਂ ਤੂੰ ਬੈਠਾ ਨਿਤਨੇਮ ਕਰਨ ਤੈਨੂੰ ਤੇਰੀ ਕੁਰਸੀ ਯਾਦ ਨਾ ਹੋਵੇ। ਜਦੋਂ ਤੂੰ ਜਾਂਦਾ ਗੁਰਦੁਆਰੇ ਫਿਰ ਤੂੰ ਅਫਸਰ ਨਾ ਰਹਿ ਜੇ, ਫਿਰ ਤੂੰ ਗੁਰੂ ਦਾ ਭਿਖਾਰੀ ਬਣ ਕੇ ਨਿਮਾਣਾ ਹੋ ਕੇ ਮੱਥਾ ਟੇਕੇ।
ਜਦੋਂ ਗੁਰੂ ਦੇ ਚਰਨਾਂ 'ਚ ਗਿਆ ਉਦੋਂ ਨਿਮਾਣਾ ਹੋ ਕੇ ਜਾਵੇ, ਪਰ ਜਦੋਂ ਤੂੰ ਆਪਣੀ ਕੁਰਸੀ ਤੇ ਬੈਠਾ ਹੈ ਤੈਨੂੰ ਗੁਰੂ ਚੇਤੇ ਰਵੇ। ਆਖੋ ਸਤਨਾਮ ਇਹਨੂੰ ਕਹਿੰਦੇ ਨੇ ਗੁਰਮੁਖੋ, ਭਾਵੇਂ ਆਪਣੀ ਕੁਰਸੀ ਤੇ ਬੈਠਾ ਹੈ ਪਰ ਗੁਰੂ ਅੱਗੇ ਰੱਖੇ, ਇਹਨੂੰ ਕਹਿੰਦੇ ਕਿਰਤ ਧਰਮ ਦੀ ਕਰਨੀ।
ਸ਼੍ਰੀ waheguru.
ਸੱਚੀ ਸੁੱਚੀ ਕਿਰਤ ਹੋਵੇ, ਖੋਟ ਨਾ ਹੋਵੇ, ਮਾੜਾ ਨਾ ਸੋਚੇ ਕਿਸੇ ਦਾ, ਮਾੜਾ ਨਾ ਉੱਥੇ ਰਿਸ਼ਵਤਾਂ ਇਦਾਂ ਦੇ ਕੰਮ ਨਾ ਹੋਣ, ਕਿਸੇ ਨਾਲ ਕੋਈ ਧੱਕਾ ਨਾ ਹੋਵੇ, ਵਿਤਕਰਾ ਨਾ ਹੋਵੇ, ਆ ਮੇਰਾ ਆਪਣਾ, ਆ ਬਗਾਨਾ, ਇਹ ਚੀਜ਼ਾਂ ਨਾ ਹੋਣ। ਗੁਰੂ ਗੋਬਿੰਦ ਸਿੰਘ ਜੀ ਨੇ ਉਹੀ ਸਿਖਾਇਆ, ਸਭ ਮਹਿ ਜੋਤ ਜੋਤ ਹੈ ਸੋਏ। ਸਾਰਿਆਂ 'ਚ ਉਹੀ ਜੋਤ ਵਸਦੀ ਹੈ ਤੇ ਸਾਰਿਆਂ 'ਚ ਉਸ ਪਰਮੇਸ਼ਰ ਦੀ ਜੋਤ ਹੈ। ਫਿਰ ਬਗਾਨਾ ਤਾਂ ਕੋ ਰਿਹਾ ਹੀ ਨਹੀਂ, ਸਾਰੇ ਆਪਣੇ ਹੀ ਨੇ। waheguru ਆਪਣਾ ਤੇ waheguru ਦੇ ਸਾਰੇ ਆਪਣੇ ਨੇ।